ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਜ਼ਿਆਦਾ ਮੀਂਹ ਪੈਣ ਡਿਆ, ਬੱਚਿਆਂ ਨੇ ਜਾਣਾ ਸਕੂਲ ਤੇ ਆਟਾ ਗੁੰਨ੍ਹਣ ਡਏ ਸੀ ਆਪਾਂ ਤੇ ਮੈਂ ਕਿਹਾ ਕਿ ਵੇਖੋ ਹੁਣ ਬੱਚਿਆਂ ਦੀ ਬੱਸ ਕਿੰਨੇ ਕੁ ਟਾਈਮ ਤੱਕ ਆਉਂਦੀ, ਕਈ ਵਾਰ ਲੇਟ ਵੀ ਹੋ ਜਾਂਦੀ ਆ। ਤੇ ਵੇਖੋ ਕਿੱਥੇ ਕਿੱਥੇ ਮੀਂਹ ਪੈਣ ਡਿਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਸਾਡੇ ਤੇ ਇੱਧਰ ਬਹੁਤ ਜ਼ਿਆਦਾ ਪੈਣ ਡਿਆ ਵਾ। ਕਿੰਨੇ ਕੁ ਟਾਈਮ ਤੇ ਆਇਆ ਸੀ ਮੀਂਹ?
5।
ਨਹੀਂ, 4।
4:30।
4:30 ਦਾ ਤੇ ਮੈਂ ਅਲਾਰਮ ਲਾਇਆ ਸੀ।
4:30।
4:30 ਦਾ ਅਲਾਰਮ ਲਾਇਆ ਸੀ ਤੇ ਫਿਰ ਮੈਨੂੰ ਉੱਠਦੀ ਮੇਰੀ ਬਾਅਦ ਚੋਂ ਮੈਨੂੰ ਲੱਗਦਾ ਨੀਂਦ ਆ ਗਈ ਤੇ ਮੈਂ 5 ਵਜੇ ਉੱਠੀ।
4:30 ਵਜੇ ਆਇਆ ਸੀ। ਮੈਂ ਇਹਨਾਂ ਨੂੰ ਟਾਈਮ ਪੁੱਛਿਆ, ਕਿੰਨਾ ਟਾਈਮ ਹੋਇਆ? ਤੇ ਕਹਿੰਦੇ 4:30 ਵਜੇ।
ਤੇ ਬੱਸਾਂ ਦਾ ਵੀ ਔਖਾ ਹੀ ਹੁੰਦਾ ਮੀਂਹ ਮਾਂਹ 'ਚ, ਕਿਉਂਕਿ ਕਈ ਹੁਣ ਬੱਸਾਂ ਜ਼ਿਆਦਾ ਉੱਥੇ ਪਾਣੀ ਪੂਣੀ ਸ਼ਹਿਰਾਂ 'ਚ ਖਲੋਤਾ ਹੁੰਦਾ ਤੇ ਫਿਰ ਮੁਸ਼ਕਲ ਹੁੰਦੀ ਬੱਚਿਆਂ ਦੇ ਸਕੂਲ ਦਾ ਵੀ।
ਜ਼ਿਆਦਾ ਮੁਸ਼ਕਲ ਤੇ ਇਹ ਹੁੰਦੀ ਕਿ ਬੱਤੀ ਚਲ ਜਾਂਦੀ।
ਹਾਂ, ਲਾਈਟ ਚਲ ਗਈ ਆ ਤੇ ਨਾ ਨੂੰ ਕਿੰਨਾ ਨੇ ਸਕੂਲ ਜਾਣਾ। ਦੇਖੋ ਹੁਣ ਕਦੋਂ ਤੱਕ ਆਉਂਦੀ।
ਦੇਖੋ ਕਿੰਨਾ ਮੀਂਹ ਪੈਣ ਡਿਆ। ਹਾਂ, ਬਹੁਤ ਜ਼ਿਆਦਾ। ਹਨੇਰੀ ਇੰਨੀ ਨਹੀਂ ਆ ਹੈਗੀ। ਹਾਂ। ਹਾਂ। ਮੀਂਹ ਨੇ ਪਰ ਵੱਟ ਕੱਢੇ ਪਏ, ਮੀਂਹ ਪੈਣ ਡਿਆ ਆਪਣੇ ਮਨ ਮਰਜ਼ੀ ਨਾਲ। ਕਿੰਨਾ ਬੱਦਲ ਹੋਇਆ, ਬੱਦਲ ਕਿੰਨਾ ਹੋਇਆ ਨਾ। ਹੈਂ?
2-3 ਦਿਨ ਹੋ ਗਏ ਨਹੀਂ ਪਿਆ।
ਹਾਂ।
ਚਲੋ, ਇਹਦੀ ਮੌਜ ਆ, ਇਹਨੇ ਪੈਣਾ ਪੈਣਾ।
ਹੈਂ?
ਮੈਂ ਕਿਹਾ ਇਹਦੀ ਮੌਜ ਆ, ਇਹਨੇ ਪੈਣਾ ਪੈਣਾ। ਇਹਨੂੰ ਕੋਈ ਰੋਕ ਥੋੜੀ ਸਕਦਾ। ਡੈਡੀ, ਮੀਂਹ ਪਵਾ ਤਾ ਜੋ ਇੰਨਾ।
ਮੀਂਹ ਰੱਬ ਦੇ ਪਿਆਰ ਪਾਉਣਗੇ।
ਲੈ, ਤੁਸੀਂ ਬੰਦ ਕਰੋ ਤੇ ਨਿਆਣਿਆਂ ਸਕੂਲੇ ਜਾਣਾ ਹੈ।
ਉਹ ਸਾਨੂੰ ਫੋਨ ਵੀ ਉਹਨਾਂ ਕੀਤਾ ਸੀ ਵੀ ਮੀਂਹ ਪਾ, ਮੀਂਹ ਪਾ। ਉਹ ਫੋਨ ਕਰ ਦਿੰਦੇ
<laughs> ਠੀਕ ਆ, ਠੀਕ ਆ।
ਪਾਣੀ ਆ ਗਿਆ? ਵਾਹਵਾ ਆਉਣ ਡਿਆ। ਨਹੀਂ, ਚੱਪਲ ਪਾ ਕੇ ਜਾ ਨਾ, ਚੱਪਲ ਪਾ ਕੇ ਜਾ।
ਚੱਪਲ ਪਾ ਕੇ ਜਾਵਾਂ?
ਹਾਂ। ਕੋਈ ਨਹੀਂ, ਕੱਪੜੇ ਬਦਲ ਲਿਓ। ਓ, ਕਿੰਨਾ ਪਾਣੀ ਰੁਕਿਆ। ਚਲ ਆ ਜਾ ਹੁਣ, ਆ ਜਾ, ਲੰਘ ਜਾਣਾ।
ਹੋ ਗਏ ਬੱਚੇ ਤਿਆਰ?
ਹਾਂ, ਬੱਚੇ ਤਿਆਰ ਹੋ ਗਏ ਆ। ਬਸ ਆ ਹੁਣ ਉਹਨਾਂ ਲਈ ਪਰੌਂਠੇ ਲੱਗੇ ਬਣਾਉਣ। ਸਕੂਲ ਨਹੀਂ ਲੈ ਕੇ ਜਾਂਦੇ, ਉਹ ਘਰੇ ਹੀ ਖਾਂਦੇ ਆ। ਸਕੂਲ ਨਹੀਂ ਲੈ ਕੇ ਜਾਂਦੇ, ਘਰੇ ਹੀ ਖਾਂਦੇ ਆ।
ਸਕੂਲੇ ਪਾ ਦਿਆ ਕਰੋ, ਐਡੇ ਵੱਡੇ ਦਿਨ ਆ ਤੇ ਭੁੱਖ ਲੱਗ ਜਾਂਦੀ ਹੈ।
ਕਦੋਂ ਮੈਂ ਸਗੋਂ ਕਹਿਣ ਡਈ ਖੜਿਆ ਕਰੋ ਟਿਫਨ, ਉਹ ਕਹਿ ਦਿੰਦੇ ਨੇ।
ਉਹ ਹੋਰ ਵੀ ਨਹੀਂ ਨਾ ਕੁੜੀਆਂ ਲਿਆਉਂਦੀਆਂ ਹੋਣੀਆਂ ਤੇ ਇਹ ਆਂਦੀਆਂ ਹੋਣੀਆਂ ਕਿ ਅਸੀਂ ਵੀ ਆਣਾ।
ਸਾਰੇ ਬੱਚੇ ਲੈ, ਨਾਲੇ ਕਲਾਸਾਂ ਵੱਡੀਆਂ ਨੇ। ਤਾਂ ਕਰਕੇ ਫਿਰ ਫੈਸ਼ਨ ਹੀ ਬਣ ਗਿਆ ਨਿਆਣਿਆਂ ਦਾ। ਬੱਚੇ ਚਲੇ ਗਏ ਆ ਸਕੂਲ, ਬੱਚਿਆਂ ਦੀ ਬੱਸ ਆ ਗਈ ਆ।